ਕੀ ਹਾਲ ਚਾਲ ਹੈ ਦੋਸਤੋ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਨਵੀਂ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਤੁਹਾਡੇ ਖਾਤਰ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਜਿਵੇਂ ਕਿ ਤੁਸੀਂ ਹਰ ਰੋਜ਼ ਦੇਖਦੇ ਹੋ। ਤੇ ਅੱਜ ਜਿਹੜੀ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ, ਤੁਹਾਡੀ ਡਿਮਾਂਡ ਤੇ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਉੱਪਰ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ, ਘਰ, ਮਕਾਨ, ਮੋਟਰਸਾਈਕਲ ਦੀ, ਆਪਣੇ ਕੋਲੇ ਆਪਣੇ ਨੰਬਰ ਤੇ ਭੇਜੋ ਜਾਣਕਾਰੀ, ਫੋਟੋਆਂ ਤੇ ਵੀਡੀਓ। ਤੇ ਹੁਣ ਆਪਾਂ ਪਹਿਲੀ ਮਸ਼ੀਨਰੀ ਦੀ ਗੱਲ ਕਰਾਂਗੇ ਬਈ। ਆਪਣੇ ਕੋਲੇ ਪਹਿਲੀ ਗੱਡੀ ਸਵਿਫਟ ਡਿਜ਼ਾਇਰ V X I ਪਹੁੰਚੀ ਆ। ਵੀਡੀਓ ਇਹਨਾਂ ਨੇ ਬਹੁਤ ਵਧੀਆ ਬਣਾ ਕੇ ਆਪਣੇ ਕੋਲੇ ਭੇਜੀ ਆ, ਜਿਵੇਂ ਕਿ ਤੁਸੀਂ ਵੀਡੀਓ ਦੇਖ ਰਹੇ ਹੋ। ਦੋ ਹਜ਼ਾਰ ਇੱਕੀ ਮਾਡਲ ਆ ਤੇ ਨਵੇਂ ਆਪਾਂ ਨੂੰ ਟਾਇਰ ਮਿਲ ਜਾਣਗੇ। ਗੱਡੀ ਟੌਪ ਮਾਡਲ ਹੈ ਤੇ ਕੰਡੀਸ਼ਨ ਆਲ ਓਕੇ ਹੈ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਡਿਮਾਂਡ ਇੱਕ ਵਾਰੀ ਆਪਣੇ ਕੋਲੇ ਛੇ ਲੱਖ ਨੱਬੇ ਹਜ਼ਾਰ ਰੁਪਇਆ ਪਹੁੰਚੀ ਆ ਤੇ ਨਵੇਂ ਟਾਇਰ ਨੇ, ਪਲੱਸ ਅਲਾਈ ਵੀਲ ਬਿਲਕੁਲ ਨਵੇਂ ਲੱਗੇ ਹੋਏ ਨੇ। ਅਲਾਈ ਮਾਲਕ ਨੇ ਬਹੁਤ ਸੋਹਣੇ ਪਵਾਏ ਹੋਏ ਨੇ। ਜਿਹੜੀ ਗੱਡੀ ਆਹ ਕੁੱਲ ਛੱਬੀ ਹਜ਼ਾਰ ਚੱਲੀ ਹੋਈ ਹੈ ਤੇ ਗੱਡੀ ਬਹੁਤ ਸੰਭਾਈ ਦੇ ਵਿੱਚ ਰਹੀ ਹੈ। ਇੱਕੀ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ ਤੇ ਇਹਨਾਂ ਦਾ ਏਰੀਆ ਗੁਰਦਾਸਪੁਰ ਹੈ। ਫਸਟ ਓਨਰ ਗੱਡੀ ਹੈ। ਜੇ ਕਿਸੇ ਨੇ ਦੇਖਣੀ ਹੈ ਗੱਡੀ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਕਿਸੇ ਨੇ ਚਲਾ ਕੇ ਦੇਖਣੀ ਹੋਵੇ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਚਲਾ ਕੇ ਦੇਖਣਾ ਚਾਹੁੰਦਾ ਹੈ, ਤਾਂ ਤੁਸੀਂ ਗੁਰਦਾਸਪੁਰ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਵਧੀਆ ਗੱਡੀ ਹੈ, ਸੋਹਣੀ ਸਾਫ ਸੁਥਰੀ। ਤੇ ਕੋਈ ਵੀ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ। ਨੰਬਰ ਬਾਈ ਦਾ ਅਠਾਨਵੇਂ ਪੰਜ ਸੌ ਅਠਵੰਜਾ ਸਤਾਈ ਤਿੰਨ ਸੌ ਚਾਲੀ, ਇਸ ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਤੇ ਹੁਣ ਆਪਾਂ ਸੈਕਿੰਡ ਗੱਡੀ ਦੀ ਗੱਲ ਕਰਾਂਗੇ। ਦੂਜੇ ਨੰਬਰ ਤੇ ਆਪਣੇ ਕੋਲੇ ਆਲਟੋ ਗੱਡੀ ਪਹੁੰਚੀ ਹੈ। ਆਲਟੋ ਗੱਡੀ ਹੈ, ਹਿਸਾਰ ਏਰੀਆ 'ਚ ਪਹੁੰਚੀ ਆਪਣੇ ਕੋਲੇ ਹਰਿਆਣੇ ਚੋਂ ਜੀ ਤੇ ਦੋ ਹਜ਼ਾਰ ਨੌ ਮਾਡਲ ਗੱਡੀ ਆ। ਉਨੱਤੀ ਤੱਕਰ ਮਾਲਕ ਨੇ ਪਾਸਿੰਗ ਰੀਨਿਊ ਕਰਵਾਈ ਹੋਈ ਆ। ਆਲਟੋ ਐਲ ਐਕਸ ਆਈ ਹੈ, ਸੈਂਟਰ ਲੋਕ ਹੈ ਤੇ ਸੀ ਐਨ ਜੀ ਲੱਗੀ ਹੋਈ ਹੈ ਜੀ ਤੇ ਕਾਪੀ ਤੇ ਚੜੀ ਹੋਈ ਹੈ, ਸੀ ਐਨ ਜੀ ਪਾਸ ਹੈ ਕਾਪੀ ਤੇ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਆਪਾਂ ਤਾਂ ਦੋ ਟਾਇਰ ਆਪਾਂ ਨੂੰ ਬਿਲਕੁਲ ਨਵੇਂ ਫਰੈਸ਼ ਤੇ ਦੋ ਟਾਇਰ ਆਪਾਂ ਨੂੰ ਮਿਲ ਜਾਣਗੇ ਅੱਧੇ ਤੋਂ ਉੱਪਰ, ਮਤਲਬ ਕਿ ਸੱਠ ਤੋਂ ਪੈਂਹਠ ਪੈਸੇ। ਤੇ ਗੱਡੀ ਵਧੀਆ, ਪਾਵਰ ਸਟੀਅਰਿੰਗ ਹੈ, ਬੀਮਾ ਫੁੱਲ ਹੈ ਤੇ ਏਸੀ ਊਸੀ ਵਧੀਆ, ਸਾਰਾ ਕੁਝ ਵਰਕਿੰਗ 'ਚ ਆ, ਸਾਰੇ ਫੰਕਸ਼ਨ ਚੱਲਦੇ ਆ। ਰੇਟ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਇੱਕ ਲੱਖ ਤੀਹ ਹਜ਼ਾਰ ਪਹੁੰਚੀ ਹੈ। ਬਾਕੀ ਮਾਲਕ ਨੇ ਆਖਿਆ ਵੀ ਘਾਟਾ ਵਾਧਾ ਕਰ ਲਾਂਗੇ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਪੂਰੀ ਵਧੀਆ ਸਾਫ ਸੁਥਰੀ ਸੋਹਣੀ ਗੱਡੀ ਹੈ।
ਅੰਦਰ ਸੀਟ ਕਵਰ ਵਧੀਆ ਚੜ੍ਹੇ ਹੋਏ ਨੇ ਤੇ ਮਿਊਜ਼ਿਕ ਸਿਸਟਮ ਵਧੀਆ ਤੇ ਬਾਕੀ ਟੋਟਲੀ ਸਾਰਾ ਕੁਝ ਹੀ ਵਧੀਆ। ਤੁਸੀਂ ਜਾ ਕੇ ਦੇਖ ਲਓ, ਕਿਸੇ ਨੇ ਚਲਾ ਕੇ ਦੇਖਣੇ ਚਲਾ ਕੇ ਦੇਖ ਲਓ। ਤੇ ਸਟੀਅਰਿੰਗ ਤੇ ਕਵਰ ਵੀ ਇਹਨਾਂ ਨੇ ਚੜਵਾ ਰੱਖਿਆ ਬਿਲਕੁਲ ਨਵਾਂ ਜੀ। ਤੇ ਤੁਸੀਂ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ ਤੇ ਆਪਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ। ਨੰਬਰ ਬਾਈ ਦਾ ਨੜਿਨਵੇਂ ਨੌ ਸੌ ਪੰਦਰਾਂ ਤੇ ਪੰਤਾਲੀ ਪੰਜ ਸੌ ਇਕਤਾਲੀ, ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਮੋਟਰਸਾਈਕਲ ਪਹੁੰਚੇਗਾ, ਜਿਹੜਾ ਆਪਣੇ ਕੋਲੇ ਮੋਟਰਸਾਈਕਲ ਪਹੁੰਚਿਆ ਨਵਾਂ ਸ਼ਹਿਰ ਏਰੀਆ 'ਚ ਪਹੁੰਚਿਆ ਸੀ। ਮੋਟਰਸਾਈਕਲ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲੂਗੀ। ਕਿਸੇ ਨੇ ਚਲਾ ਕੇ ਦੇਖਣਾ ਹੋਵੇ ਚਲਾ ਕੇ ਤੁਸੀਂ ਦੇਖ ਸਕਦੇ ਹੋ। ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਉੱਨੀ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ। ਤੇ ਮੋਟਰਸਾਈਕਲ ਆਪਣੇ ਕੋਲੇ suplendor ਪਲੱਸ ਪਹੁੰਚਿਆ ਸਿਲਵਰ ਰੰਗ 'ਚ ਤੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਚੰਗੀ ਮਿਲੂਗੀ। ਕਿਸੇ ਨੂੰ ਪਸੰਦ ਆਇਆ, ਕਿਸੇ ਨੇ ਚਲਾ ਕੇ ਦੇਖਣਾ ਹੋਵੇ, ਕਿਸੇ ਨੇ ਦੇਖਣਾ ਹੋਵੇ, ਜਾ ਕੇ ਦੇਖ ਸਕਦੇ ਹੋ। ਪਚਵੰਜਾ ਹਜ਼ਾਰ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਨਵਾਂ ਸ਼ਹਿਰ ਮਾਲਕ ਦਾ ਏਰੀਆ ਤੇ ਵਧੀਆ ਸਰਵਿਸ ਹੋਈ ਹੈ ਤੇ ਸੀਟ ਤੇ ਕਵਰ ਮੈਨੂੰ ਲੱਗਦਾ ਚੜ੍ਹਿਆ ਹੋਇਆ। ਬਾਕੀ ਤੁਸੀਂ ਆਪੇ ਚੈੱਕ ਕਰ ਲਓ ਜੀ, ਚੜ੍ਹਿਆ ਹੋਇਆ ਜਾਂ ਨਹੀਂ ਚੜ੍ਹਿਆ ਹੋਇਆ। ਤੇ ਸਾਰਾ ਕੁਝ ਵਧੀਆ ਹੈਗਾ, ਟੋਟਲੀ ਸੈਲਫ ਸਟਾਰਟ ਹੈ। ਤੇ ਮਾਲਕ ਬਾਈ ਦਾ ਨੰਬਰ ਜਿਹੜਾ ਮਾਲਕ ਨੇ ਆਪਾਂ ਨੂੰ ਦਿੱਤਾ ਹੈ ਵੀਡੀਓ 'ਚ ਪਾਉਣ ਵਾਸਤੇ, ਨੰਬਰ ਹੈ ਚੁਰਾਸੀ ਦੋ ਸੌ ਉਨਾਸੀ ਚੁਤਾਲੀ ਪੰਜ ਸੌ ਛੱਬੀ ਤੇ ਆਹੀ ਇਹਨਾਂ ਦਾ WhatsApp number ਹੈ, ਆਹੀ ਇਹਨਾਂ ਦਾ ਸਿੱਧਾ ਡਾਇਰੈਕਟ ਨੰਬਰ ਹੈ ਜੀ। ਕਿਵੇਂ ਗੱਲ ਕਰ ਲਿਓ, ਚਾਹੇ WhatsApp ਤੇ ਫੋਨ ਕਰ ਲਿਓ, ਚਾਹੇ ਮੈਸੇਜ ਪਾ ਦਿਓ, ਚਾਹੇ ਸਿੱਧੀ ਗੱਲ ਕਰ ਲਿਓ, ਮਾਲਕ ਗੱਲ ਕਰ ਲੈਣਗੇ, ਫੋਨ ਚੱਕ ਲੈਣਗੇ ਜੀ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ ਤੇ ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲਣਗੀਆਂ ਤੇ ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ। ਮੋਟਰਸਾਈਕਲ ਤੁਸੀਂ ਦੇਖ ਲਿਆ, ਅੱਗੇ ਹੋਰ ਵੀ ਗੱਡੀਆਂ ਨੇ ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਤੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਿਓ, ਕਿਉਂਕਿ ਜੇ ਤੁਸੀਂ ਵੀ ਐਡ ਕਰਵਾਉਣੀ ਹੋਵੇ ਕਦੇ ਕਿਸੇ ਵੀ ਘਰ ਦੀ, ਕੋਠੀ ਦੀ, ਮਕਾਨ ਦੀ, ਕਿਸੇ ਵੀ ਤਰ੍ਹਾਂ ਦੀ, ਤਾਂ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਬਿਲਕੁਲ ਫਰੀ ਦੇ ਵਿੱਚ ਲਗਵਾ ਸਕਦੇ ਹੋ। ਆਪਣਾ ਨਾ ਤਾਂ ਕੋਈ ਕਮਿਸ਼ਨ, ਨਾ ਕੋਈ ਖਰਚਾ, ਕੁਝ ਨਹੀਂ ਹੁੰਦਾ ਜੀ, ਜਮਾ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਉੱਪਰ ਹਰੇ ਜਿਹੇ ਅੱਖਰਾਂ ਦੇ ਵਿੱਚ ਆਪਣਾ ਨੰਬਰ ਚੱਲਦਾ ਰਹਿੰਦਾ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਤੇ ਇੱਕ ਬੇਨਤੀ ਕਰੂੰਗਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਤੁਸੀਂ ਭੇਜ ਦਿਓ ਵੇਚਣ ਵਾਸਤੇ, ਜਿਹੜਾ ਰੇਟ ਤੁਸੀਂ ਲਾ ਕੇ ਭੇਜ ਦਿਓ ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਤੇ ਗੱਲ ਆਪਾਂ ਪੂਰੀ ਕਰਦੇ ਹਾਂ ਜੀ ਮਸ਼ੀਨਰੀਆਂ ਦੀ। ਬਾਕੀ ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਪਹੁੰਚੇ ਹੋ, ਜਿੰਨੇ ਤੁਸੀਂ ਆਏ ਹੋ ਪਹਿਲੀ ਵਾਰ ਆਏ ਹੋ, ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ। ਸਾਰੇ ਜਿੰਨੇ ਦੇਖ ਰਹੇ ਹੋ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਤੇ ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕੀਤਾ ਹੋਇਆ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਤੇ ਬਹੁਤ ਪਿਆਰ ਦਿੰਦੇ ਹੋ ਜੀ ਤੁਸੀਂ ਵੀਡੀਓ ਨੂੰ, ਚੈਨਲ ਨੂੰ, ਬਹੁਤ ਬਹੁਤ ਸ਼ੁਕਰੀਆ। ਬਸ ਇਸੇ ਤਰ੍ਹਾਂ ਦਾ ਪਿਆਰ ਬਣਾ ਕੇ ਰੱਖਿਓ ਜੀ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਆਪਣੇ ਕੋਲੇ ਹੁਣ ਜਿਹੜੀ ਗੱਡੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਮਾਰੂਤੀ ਅੱਠ ਸੌ ਗੱਡੀ ਪਹੁੰਚੀ ਹੈ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਨੌ ਮਾਡਲ ਗੱਡੀ ਹੈ ਜੀ, ਨੌ ਮਾਡਲ ਹੈ, ਏਸੀ ਹੀਟਰ ਓਕੇ ਹੈ, ਇੰਜਣ ਜ਼ੀਰੋ ਪੁਆਇੰਟ ਦੋ ਵਾਲਾ, ਏਸੀ ਹੀਟਰ ਵਰਕਿੰਗ 'ਚ ਹੈ, ਮਿਊਜ਼ਿਕ ਸਿਸਟਮ ਵਧੀਆ ਜੀ, ਅੱਧੇ ਵਾਂਗੂ ਟਾਇਰ ਪਏ ਨੇ ਤੇ ਗੱਡੀ ਦੀ ਪਾਸਿੰਗ ਪੰਜ ਛੇ ਚੌਵੀ ਤੱਕਰ ਪਈ ਹੈ। ਰਾਮਪੁਰਾ ਫੂਲ ਮਾਲਕ ਦਾ ਏਰੀਆ। ਰੇਟ ਮਾਲਕ ਵੱਲੋਂ ਆਪਣੇ ਕੋਲੇ ਪਚਵੰਜਾ ਹਜ਼ਾਰ ਰੁਪਇਆ ਪਹੁੰਚਿਆ, ਬਾਕੀ ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਾਂਗੇ। ਤੇ ਟਾਇਰ ਠੀਕ ਹੈ, ਗੱਡੀ ਦੇਖ ਲਓ ਤੁਸੀਂ ਆਸੇ ਪਾਸਿਓਂ, ਚਾਰੇ ਪਾਸਿਓਂ ਇਹਨਾਂ ਨੇ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਤੇ ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਵੀ ਰੱਖਿਆ ਜੀ, ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਛਿਆਨਵੇਂ ਪਚਾਨਵੇਂ। ਨੰਬਰ ਤੇ ਗੱਲ ਆਪੇ ਕਰ ਲਿਓ ਜੇ ਕਿਸੇ ਨੂੰ ਗੱਡੀ ਆਹ ਪਸੰਦ ਆਈ ਹੈ ਜੀ। ਤੇ ਹੁਣ ਆਪਾਂ ਇੱਕੋ ਘਰ ਦੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ, ਕਈ ਮਸ਼ੀਨਰੀਆਂ ਜੀ, ਕਈ ਚੀਜ਼ਾਂ, ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਤੇ ਪਹਿਲਾਂ ਤਾਂ ਤੁਹਾਨੂੰ ਮੈਂ ਸਕੂਟਰੀ ਦੀ ਜਾਣਕਾਰੀ ਦਿੰਦਾ ਜੀ। ਇੱਕ ਇਹਨਾਂ ਨੇ ਸਕੂਟਰੀ ਆਪਣੇ ਕੋਲੇ ਭੇਜੀ ਹੋਈ ਹੈ ਤੇ ਜਿਹੜੇ ਮਾਲਕ ਨੇ ਇਹਨਾਂ ਨੇ ਕੈਨੇਡਾ ਜਾਣਾ ਜੀ, ਤਾਂ ਕਰਕੇ ਸਾਰਾ ਕੁਝ ਇਹਨਾਂ ਨੇ ਆਪਦਾ ਵੇਚਣਾ ਹੈ। ਸਕੂਟੀ ਹੈ, ਗੱਡੀ ਹੈ, ਹੋਰ ਵੀ ਕਈ ਚੀਜ਼ਾਂ। ਪਹਿਲਾਂ ਸਕੂਟੀ ਦੀ ਗੱਲ ਕਰਦੇ ਹਾਂ ਜੀ। ਦੋ ਹਜ਼ਾਰ ਸੋਲਾਂ ਮਾਡਲ ਹੈ, ਹੀਰੋ ਦੀ ਮਿਸਟੀਰੋ, ਦੋ ਹਜ਼ਾਰ ਇਕੱਤੀ ਤੱਕ ਪਾਸਿੰਗ ਵੈਲਿਡ ਹੈ ਜੀ, ਬੀਮਾ ਇਕੱਤੀ ਅੱਠ ਚੌਵੀ ਤੱਕ ਹੈ ਤੇ ਸਾਰਾ ਕੁਝ ਵਧੀਆ, ਟਾਇਰ ਬਿਲਕੁਲ ਨਵੇਂ ਹੈ, ਚੰਗੀ ਹਾਲਤ 'ਚ ਹੈ ਤੇ ਏਰੀਆ ਗੁਰੂ ਹਰਸਹਾਈ ਹੈ ਜੀ ਇਹਨਾਂ ਦਾ ਤੇ ਕੰਡੀਸ਼ਨ ਆਲ ਓਕੇ ਹੈ। ਤੇ ਨੰਬਰ ਸਕਰੀਨ ਤੇ ਮਿਲ ਜਾਣਗੇ ਤੁਹਾਨੂੰ, ਦੋ ਨੰਬਰ ਇਹਨਾਂ ਨੇ ਦਿੱਤੇ ਆਪਦੇ। ਪਹਿਲਾ ਨੰਬਰ ਨੱਬੇ ਅੱਠ ਸੌ ਅਠਾਰਾਂ ਤਿੰਨ ਜ਼ੀਰੋ ਉਨਾਸੀ, ਦੂਜਾ ਨੰਬਰ ਹੈ ਚੁਰਾਨਵੇਂ ਸੱਤ ਸੌ ਬਿਆਸੀ ਬਾਰਾਂ ਤਿੰਨ ਸੌ ਉਨਾਸੀ ਤੇ ਆਹੀ ਨੰਬਰ ਰਹਿਣਗੇ ਸੇਮ। ਤੇ ਇੱਕ ਇਹਨਾਂ ਨੇ ਲੈਪਟਾਪ ਤੇ ਇੱਕ ਪ੍ਰਿੰਟਰ, ਜਿਹੜਾ ਲੈਪਟਾਪ ਹੈ ਉਹ ਐਸਰ ਦਾ ਤੇ ਪ੍ਰਿੰਟਰ ਐਚ ਪੀ ਦਾ, ਦੋਵੇਂ ਚੀਜ਼ਾਂ ਇਹਨਾਂ ਨੇ ਬਾਰਾਂ ਹਜ਼ਾਰ ਦੇ ਵਿੱਚ sale ਕਰਨੀ ਹੈ। ਇਹਨਾਂ ਦੀ ਕਨਫੀਗਰੇਸ਼ਨ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ, ਨੰਬਰ ਤੁਹਾਨੂੰ ਮੈਂ ਪਿੱਛੇ ਦਿੱਤੇ ਸੀਗੇ। ਤੇ ਹੁਣ ਆਪਾਂ ਗੱਡੀ ਦੀ ਗੱਲ ਕਰਾਂਗੇ। ਗੱਡੀ ਆਪਣੇ ਕੋਲੇ ਹੋਂਡਾ ਦੀ ਸਿਵਿਕ ਪਹੁੰਚੀ ਹੈ, ਦੋ ਹਜ਼ਾਰ ਸੱਤ ਮਾਡਲ ਹੈ, ਸਤਾਈ ਤੱਕਰ ਪਾਸਿੰਗ ਹੈ ਜੀ। ਤੇ ਸਾਰਾ ਸਮਾਨ ਮਤਲਬ ਕਿ ਸਕੂਟੀ, ਗੱਡੀ ਤੇ ਲੈਪਟਾਪ ਵਗੈਰਾ ਇਹਨਾਂ ਨੇ ਕੈਨੇਡਾ ਜਾਣ ਕਰਕੇ ਵੇਚਣੇ ਆ। ਤੇ ਸਾਰਾ ਕੁਝ ਵਧੀਆ ਗੱਡੀ ਦਾ, ਮਿਊਜ਼ਿਕ ਸਿਸਟਮ ਵਗੈਰਾ ਵਧੀਆ ਤੇ ਗੱਡੀ ਵਧੀਆ, ਸੀ ਐਨ ਜੀ ਲੱਗੀ ਹੋਈ ਹੈ, ਸੀ ਐਨ ਜੀ ਪਾਸ ਹੈ, ਚੌਦਾਂ ਕਿਲੋ ਦਾ ਟੈਂਕ ਲੱਗਿਆ ਹੋਇਆ ਹੈ ਤੇ ਇੱਕ ਲੱਖ ਬੱਤੀ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਆ।
ਤੇ ਅਲਾਈ ਲੱਗੇ ਹੋਏ ਆ ਤੇ ਵਧੀਆ ਜੀ। ਠੀਕ ਹੈ ਜੀ। ਤੇ ਪਿੰਡ ਲੇਪੂ ਹੈ, ਨੇੜੇ ਗੁਰੂ ਹਰਸਹਾਈ। ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ, ਨੰਬਰ ਤੁਹਾਨੂੰ ਪਿੱਛੇ ਮੈਂ ਦੇ ਹੀ ਦਿੱਤੇ ਸੀਗੇ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਮਿਲਦੇ ਹਾਂ ਜਲਦੀ ਆਪਾਂ। ਤੇ ਜ਼ਿਆਦਾ ਲੰਮੀ ਵੀਡੀਓ ਹੋ ਗਈ ਅੱਜ ਤੇ ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ। ਕਿਸੇ ਨੇ ਐਡ ਕਰਵਾਉਣੀ ਹੈ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਨੰਬਰ ਆਪਣਾ, ਭੇਜੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ। ਤੇ ਮਿਲਦੇ ਹਾਂ ਜੀ।